ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸ- ਉਮੀਦ ਕਰਦੇ ਸਾਰੇ ਭੈਣ ਭਰਾ ਠੀਕ ਹੀ ਹੋਵੋਗੇ। ਤੇ ਆਪਾਂ ਲੱਗੇ ਆ ਹੁਣ ਖੀਰ ਪੂੜਿਆਂ ਦੀ ਸ਼ੁਰੂਆਤ ਕਰਨ।
ਤੇ ਮੈਂ ਕਿਹਾ ਸੀ ਵਲੋਗ ਦੇ ਵਿੱਚ ਕਿ ਮੈਂ ਖੀਰ ਪੂੜੇ ਬਣਾਉਣੇ ਆ, ਪਰ ਮੇਰਾ ਥੋੜਾ ਟਾਈਮ ਨਹੀਂ ਲੱਗਾ। ਸੋ ਮੀਂਹ ਤੇ ਹਲੇ ਵੀ ਪੈਣ ਡਿਆ ਵਾ, ਪੂੜੇ ਮੈਂ ਬਣਾਉਣ ਲੱਗੀ ਆ। ਪਹਿਲਾਂ ਮੈਂ ਇਹ ਖੀਰ ਬਣਾ ਲਵਾਂ, ਫਿਰ ਮੈਂ ਪੂੜਿਆਂ ਦੀ ਤਿਆਰੀ ਕਰਦੀ ਆ। ਗਿਆਰਾਂ ਇੱਕੀ ਦੀਆਂ ਕਣੀਆਂ ਦੀ ਖੀਰ ਬਣਾਉਣੀ ਆ, ਇੰਨੀ ਟੇਸਟੀ ਬਣਦੀ ਹੈ ਕਿ ਹਿਸਾਬ ਨਹੀਂ।
ਚੰਗੀ ਤਰ੍ਹਾਂ ਚੁੱਕ ਲਓ, ਵਿੱਚ ਰਹਿ ਨਾ ਜਾਵੇ ਕੋ।
ਨਹੀਂ ਨਹੀਂ, ਚੁਗਣ ਤੇ ਰਹੀ ਆ।
ਇੱਕ ਬੰਨੇ ਖੀਰ ਰੱਖ ਲਾਂਗੇ ਤੇ ਇੱਕ ਬੰਨੇ ਪੂੜੇ ਬਣਾਈ ਜਾਵਾਂਗੇ।
ਹੂੰ। ਮੈਨੂੰ ਨਾ ਗੁੜ ਵਾਲੇ ਪੂੜੇ ਨਹੀਂ ਸਵਾਦ ਲੱਗਦੇ, ਇਸ ਕਰਕੇ ਮੈਂ ਨਾ ਗੁੜ ਵਾਲੇ ਪੂੜੇ ਦਾ ਇਹ ਕਿ ਛੇਤੀ ਬਣ ਜਾਂਦੇ ਆ, ਪਰ ਮੈਂ ਬਣਾਉਣੇ ਆ ਦੂਸਰੇ ਮਾਲ ਪੂੜੇ, ਸੂਜੀ ਸੂਜੀ ਵਾਲੇ, ਉਹ ਜ਼ਿਆਦਾ ਟੇਸਟੀ ਲੱਗਦੇ ਆ।
ਮਾਲ ਪੂੜੇ ਸੂਜੀ ਵਾਲੇ।
ਵੈਸੇ ਤੇ ਹੁਣ ਸਾਉਣ ਮਹੀਨਾ ਲੰਘ ਗਿਆ ਵਾ, ਪਰ ਮੈਂ ਸਾਉਣ ਮਹੀਨੇ 'ਚ ਖਾਧੇ ਬੜੇ ਆ, ਪਰ
ਸਾਉਣ ਮਹੀਨਾ ਲੰਘਿਆ ਹੀ ਆ, ਪਰ ਮੀਂਹ ਤੇ ਅਜੇ ਵੀ ਪੈਣ ਡਿਆ ਨਾ।
ਆਹੋ, ਮੀਂਹ ਤੇ ਹਜੇ ਵੀ ਪੈਣ ਡਿਆ। ਪੂੜੇ ਖਾਧੇ ਜ਼ਰੂਰ ਆ, ਪਰ ਮੈਂ ਮੁੱਲ ਵਾਲੇ ਖਾਧੇ ਆ, ਹਨਾ, ਅੰਮ੍ਰਿਤਸਰ ਤੋਂ ਮਿਲਦੇ, ਬੜੇ ਟੇਸਟੀ ਪੂੜੇ ਮਿਲਦੇ ਆ, ਤੇ ਮੈਂ ਕਿਹਾ ਚਲੋ ਹੁਣ ਮੈਂ ਘਰੇ ਵੀ ਟਰਾਈ ਕਰਦੀ ਆ। ਖੀਰ ਸਾਡੀ ਬੰਨੇ ਰੱਖੀ ਗਈ ਆ, ਹੁਣ ਮੈਂ ਲੱਗੀ ਆ ਪੂੜਿਆਂ ਦੀ ਤਿਆਰੀ ਕਰਨ। ਤੇ ਸੂਜੀ ਵਾਲੇ ਆ ਨਾ, ਤੇ ਸਭ ਤੋਂ ਪਹਿਲਾਂ ਆਪਾਂ ਸੂਜੀ ਪਾਉਣੀ ਆ। ਅਸੀਂ ਚਾਰ ਕੁ ਜਾਣੇ ਤੇ ਹੈਗੇ ਆ, ਚੌਵਾਂ ਕੁ ਜਾਣਿਆਂ ਵਾਸਤੇ ਬਣਾਉਣੇ ਪੂੜੇ ਸਿਰਫ, ਤੇ ਉਸੇ ਹਿਸਾਬ ਨਾਲ ਥੋੜਾ ਥੋੜਾ ਸਮਾਨ। ਪਹਿਲਾਂ ਤੇ ਸੂਜੀ, ਜਿੰਨੇ ਕੁ ਤੁਸੀਂ ਪੂੜੇ ਬਣਾਉਣੇ ਆ ਉਸੇ ਹਿਸਾਬ ਦੇ ਨਾਲ ਆਪਣੇ ਅੰਦਾਜ਼ੇ ਜਿਹੇ ਨਾਲ ਪਾ ਲਿਓ। ਸੂਜੀ ਆਪਾਂ ਪਾ ਲਈ ਹੈ ਜਿੰਨੀ ਕੁ ਪਾਉਣੀ ਸੀ। ਜਿੰਨੀ ਸੂਜੀ ਪਾਉਣੀ ਆ ਉਸੇ ਹਿਸਾਬ ਨਾਲ ਹੀ ਮੈਦਾ ਪਾਉਣਾ ਵਿੱਚ। ਜਿੰਨੀ ਕੁ ਸੂਜੀ ਓਨਾ ਕੁ ਹੀ ਮੈਦਾ। ਮੈਂ ਤਾਂ ਵੈਸੇ ਥੋੜ੍ਹਾ ਥੋੜ੍ਹਾ ਸਮਾਨ ਮੰਗਾਇਆ, ਮੈਂ ਫਿਰ ਵੀ ਥੋੜ੍ਹੇ 'ਚ ਥੋੜ੍ਹਾ ਬਣਾਉਣ ਡਈ ਹਾਂ, ਕਿਉਂਕਿ ਸੂਜੀ ਜਿਹੜੀ ਆ ਨਾ ਫੁੱਲ ਕੇ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ ਜਦੋਂ ਇਹਦੇ ਵਿੱਚ ਮੈਂ ਪਾਣੀ ਪਾਉਣਾ ਵਾ। ਸੂਜੀ ਆਪਾਂ ਪਾ ਲਈ ਆ, ਮੈਦਾ ਵੀ ਪਾ ਲਿਆ, ਤੇ ਥੋੜ੍ਹਾ ਜਿਹਾ ਨਾ ਤੀਜਾ ਹਿੱਸਾ ਆਟੇ ਦਾ ਪਾਉਣਾ ਵਾ ਵਿੱਚ, ਤਾਂ ਜੋ ਕਿ ਇਕੱਠੇ ਜਿਹੇ ਰਹਿਣ ਤੇ ਸੌਫਟ ਬਣਨ ਥੋੜ੍ਹੇ ਜਿਹੇ। ਵੈਸੇ ਤਾਂ ਮੈਦੇ ਨਾਲ ਵੀ ਬਣਦੇ ਆ ਸੌਫਟ, ਪਰ ਇਹ ਹੈ ਕਿ ਇਹਨਾਂ ਥੋੜ੍ਹੇ ਜਿਹੇ ਨਰਮ ਰਹਿੰਦੇ ਆ। ਤੇ ਵਿੱਚ ਪਾਉਣੀ ਆ ਥੋੜ੍ਹੀ ਜਿਹੀ ਸੌਂਫ। ਵੈਸੇ ਤਾਂ ਕਾਲੀਆਂ ਮਿਰਚਾਂ ਵੀ ਪੈਂਦੀਆਂ ਵਾ, ਪਰ ਆਪਣੀ ਲੋੜ ਦੇ ਮੁਤਾਬਕ ਜੇ ਕਿਸੇ ਨੂੰ ਜ਼ਿਆਦਾ ਪਸੰਦ ਵਾ ਤੇ ਪਾ ਵੀ ਸਕਦੇ ਆ, ਪਰ ਮੈਨੂੰ ਪਸੰਦ ਨਹੀਂ, ਇਸ ਕਰਕੇ ਮੈਂ ਪਾਉਣੀਆਂ ਨਹੀਂ। ਵਿੱਚ ਥੋੜ੍ਹਾ ਜਿਹਾ ਦੁੱਧ ਪਾਉਣਾ ਵਾ, ਜੇ ਇਹਦੇ ਰਿੱਝਾ ਹੈਗਾ ਠੀਕ ਆ, ਨਹੀਂ ਤਾਂ ਫਿਰ ਕੱਚਾ ਵੀ ਪਾ ਸਕਦੇ ਆ ਆਪਾਂ।
ਦੁੱਧ ਪਾ ਲਿਆ ਤੇ ਹੁਣ ਪਾਣੀ ਵੀ ਥੋੜਾ ਜਿਹਾ ਪਾ ਲਿਆ ਵਾ, ਜਿਹਦੇ ਨਾਲ ਜਿੱਦਾਂ ਬ੍ਰੈਡ ਪਕੌੜਿਆਂ ਦਾ ਵੇਸਣ ਘੋਲੀ ਦਾ ਨਾ, ਪਤਲਾ ਜਿਹਾ, ਨਾ ਬਹੁਤਾ ਸੰਘਣਾ ਤੇ ਨਾ ਬਹੁਤਾ ਪਤਲਾ, ਇਦਾਂ ਦਾ ਬੈਟਰ ਬਣਾਉਣਾ ਵਾ। ਉਧਰ ਮੇਰੀ ਖੀਰ ਵੀ ਰਿੱਝ ਗਈ ਆ, ਦੁੱਧ ਪਾਉਣੀ ਆ। ਖੀਰ ਤੇ ਸਾਡੀ ਗਈ ਆ ਰਿੱਝ, ਦੁੱਧ ਪਾਤਾ ਵਾ, ਚੌਲ ਪੱਕ ਗਏ ਆ। ਖੰਡ ਹੁਣ ਬਾਅਦ ਚ ਪਾਵਾਂਗੇ ਜਦੋਂ ਰਿੱਝ ਜੇਗੀ ਚੰਗੀ ਤਰ੍ਹਾਂ। ਤੇ ਇੱਧਰ ਬੈਟਰ ਵੀ ਬਣ ਗਿਆ ਵਾ, ਖੰਡ ਪਾ ਦੇਵਾਂ ਹੁਣ। ਮਿੱਠਾ ਆਪਣੇ ਹਿਸਾਬ ਨਾਲ ਜਿੰਨੇ ਜਿੰਨਾ ਕੁ ਵੀ ਪਾਉਣਾ ਵਾ ਪਾ ਸਕਦੇ ਆ।
ਮਿੱਠਾ ਥੋੜਾ ਤੇਜ਼ ਹੀ ਪਾਇਓ, ਤੇਜ਼ ਹੀ ਸਵਾਦ ਲੱਗਦਾ।
ਮੈਨੂੰ ਤਾਂ ਲੱਗਦਾ ਖੰਡ ਮੋਟੀ ਆ, ਅੱਗੇ ਤੇਜ਼ ਪੈ ਗਿਆ ਹੋਣਾ ਮੈਨੂੰ ਲੱਗਦਾ।
ਆ ਪੇਸਟ ਵੇਖਣ ਨੂੰ ਕਿੱਡੀ ਸੋਹਣੀ ਲੱਗਣ ਦੀ ਤੇ ਜਦੋਂ ਪੂੜੇ ਬਣੇ ਫਿਰ ਹੋਰ ਵਧੀਆ ਲੱਗਣਾ।
ਇਹ ਤੇ ਹੁਣ ਖਾ ਕੇ ਪਤਾ ਲੱਗੂਗਾ ਕਿੱਦਾਂ ਦਾ ਬਣਿਆ ਤੇ ਕਿੱਦਾਂ ਦਾ ਨਹੀਂ।
ਇੰਨਾ ਮੈਨੂੰ ਪਤਾ
ਇਹ ਕਿ ਮਿਹਨਤ ਤੇ ਲੱਗਦੀ ਆ, ਪਰ ਇਹ ਕਿ ਚੀਜ਼ ਟੇਸਟ ਬਣਦੀ ਆ।
ਇੰਨਾ ਮੈਨੂੰ ਪਤਾ ਵਧੀਆ ਹੀ ਬਣਾਏਗੀ, ਸਬਜ਼ੀਆਂ ਵੀ ਵਧੀਆ ਹੀ ਬਣਾਉਣੀ ਹੈ ਵੀ ਵਧੀਆ ਹੀ ਬਣਾਏਗੀ। ਪਹਿਲੀ ਵਾਰ ਟਰਾਈ ਕਰਨ ਲੱਗੀ ਉਦਾਂ
ਆਹ ਜਿਹੜੇ ਪੂੜੇ ਆ ਨਾ, ਇਹ ਪਹਿਲੀ ਵਾਰ ਬਣਾਉਣ ਲੱਗੀ ਹਾਂ ਮੈਂ ਆਪਣੇ ਘਰ। ਅੱਗੇ ਮੈਂ ਜਿੰਨੀ ਵਾਰੀ ਖਾਧੇ ਆ ਨਾ, ਮੁੱਲ ਦੇ ਹੀ ਖਾਧੇ ਆ।
ਜਾਂ ਇੱਕ ਦੋ ਵਾਰ ਗੁੜ ਦੇ ਟਰਾਈ ਕੀਤੇ ਸੀ ਆਪਾਂ ਬਣਾਉਣੇ।
ਹੂੰ, ਗੁੜ ਦੇ ਬਣਾਏ ਸੀ, ਗੁੜ ਦੇ ਤੇ ਦੋ ਤਿੰਨ ਸਾਲ ਪਹਿਲਾਂ ਬਣਾਏ ਸੀ ਆਪਾਂ ਇੱਕ ਵਾਰੀ। ਚਲੋ ਜੀ, ਬੈਟਰ ਤਿਆਰ ਹੋ ਗਿਆ ਆ। ਪੰਜ ਕੁ ਮਿੰਟ ਵਾਸਤੇ ਇਹਨੂੰ ਰੱਖ ਦੋ ਤੇ ਸੂਜੀ ਜਿਹੜੀ ਫੁੱਲ ਜਾਣੀ ਹੈ। ਤੇ ਇੱਕ ਵਿੱਚ ਪਾਉਣਾ ਵਾ ਬੇਕਿੰਗ ਸੋਡਾ, ਫੁੱਲ ਫੁੱਲ ਕੇ ਬਣਨਾ, ਉਹਦੇ ਵਾਸਤੇ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਜੋ ਵੀ ਤੁਹਾਡੇ ਕੋਲ ਹੈਗਾ ਤੁਸੀਂ ਪਾ ਸਕਦੇ ਆ ਥੋੜਾ ਜਿਹਾ।
ਇਹਦੇ ਨਾਲ ਪੂੜੇ ਫੁੱਲਦੇ ਆ,
ਹਾਂ, ਇਹਦੇ ਨਾਲ ਜਿਹੜੀ ਮਰਜ਼ੀ ਚੀਜ਼ ਹੋਏ ਇਹਦਾ ਫੁੱਲ ਜਾਂਦੀ ਆ।
ਸੌਫਟ ਜਿਹਾ ਹੁੰਦੇ ਗੱਲ ਗੱਲ।
ਹੂੰ, ਹਲਵਾਈ ਵੀ ਪਾਉਂਦੇ ਆ ਕਿ ਪਕੌੜੇ ਪਕਾੜਿਆਂ ਦੇ ਵਿੱਚ ਬੇਕਿੰਗ ਪਾਊਡਰ ਪਾਉਂਦੇ ਸ਼ਾਇਦ, ਕਿ ਸੋਡਾ ਪਾਉਂਦੇ ਸ਼ਾਇਦ, ਸੋਡਾ ਪਾਉਂਦੇ ਮੈਨੂੰ ਲੱਗਦਾ ਪਕੌੜਿਆਂ 'ਚ।
ਪਾਤੀ ਖੰਡ।
ਹੂੰ, ਖੀਰ 'ਚ ਵੀ ਖੰਡ ਪਾਤੀ।
ਬੜੀ ਆ ਮੋਟੀ ਉਹ ਖੰਡ, ਤੇਜ਼ ਨਾ ਹੋ ਜੇ ਜ਼ਿਆਦਾ।
ਐਤਕੀ ਤੁਸੀਂ ਖੰਡ ਜ਼ਿਆਦਾ ਮੋਟੀ ਲੈਂਦੀ ਆ, ਨਹੀਂ ਫਿਰ ਵੀ ਹਿਸਾਬ ਨਾਲ ਹੀ ਪਾਈ ਆ।
ਸਾਫ਼ ਮਿਲੀ ਉਦਾਂ ਕਣਕ ਖੰਡ ਵਰਗਾ।
ਹਾਂ, ਚਲੋ ਜੀ, ਸਾਡਾ ਬੈਟਰ ਰੈਡੀ ਹੋ ਗਿਆ ਵਾ। ਪਕੌੜੇ ਅਹ ਪਕੌੜੇ ਕਹਿਣੀ ਆ, ਪੂੜਿਆਂ ਵਾਸਤੇ, ਪੂੜਿਆਂ ਦਾ।
ਪੂੜਿਆਂ ਦਾ ਅੱਗੇ ਪਕੌੜੇ ਬਣਾਉਂਦੇ ਨੇ ਨਾ ਜਦੋਂ ਮੀਂਹ ਆਵੇ ਕਈ ਵਾਰ, ਉਹ ਚੇਤਾ ਆਈ ਜਾਣ ਡਿਆ ਵਾ।
ਹੂੰ, ਤੇ ਉੱਦਾਂ ਅਸੀਂ ਹੁਣ ਲਾਉਣ ਲੱਗੇ ਆ ਦੇਸੀ ਜੁਗਾੜ। ਆ ਜਿਹੜਾ ਸਾਡਾ ਤਵਾ ਵਾ ਨੋਨ ਸਟਿਕ ਨਾ, ਇਹਦੇ ਵਿੱਚ ਹੋਰ ਚੀਜ਼ਾਂ ਵਾਸਤੇ ਹੁੰਦਾ ਵਾ, ਤੇ ਪਰ ਅਸੀਂ ਯੂਜ਼ ਕਰਨ ਲੱਗੇ ਆ ਪੂੜੇ ਬਣਾਉਣ ਵਾਸਤੇ, ਕਿਉਂਕਿ ਇਹਦੇ ਵਾਸਤੇ ਚਾਹੀਦੀ ਆ ਖੁੱਲੀ ਜਿਹੀ ਕੜਾਹੀ ਜਿਹੜੀ ਚਪਟੀ ਹੁੰਦੀ ਆ। ਕਈ ਸਾਡੇ ਕੋਲ ਕੜਾਹੀ ਜਿਹੜੀ ਆ ਨਾ, ਉਹ ਗੋਲ ਵਾਲੀ ਆ।
ਡੂੰਘੀ ਵਾਲੀ ਆ।
ਆ ਨਹੀਂ, ਡੂੰਘੀ ਵਾਲੀ ਆ, ਉਹ ਗੋਲ ਵਾਲੀ ਆ। ਇਹਦੇ ਵਾਸਤੇ ਜਿਹਦਾ ਨੀਚੇ ਦੀ ਪਰਤ ਜਿਹੜੀ ਆ, ਉਹ ਜਿਹੜੀ ਚਪਟੀ ਹੁੰਦੀ ਜਿੱਦਾਂ ਇਹ ਆ, ਉਹ 'ਚ ਬਣਦੇ ਅਸਲ 'ਚ। ਨਹੀਂ ਤੇ ਜੇ ਆਪਾਂ ਕੜਾਹੀ 'ਚ ਬਣਾਈਏ ਜਾਂ ਡੂੰਘੀ ਚੀਜ਼ 'ਚ ਬਣਾਈਏ ਨਾ, ਫਿਰ ਇਕੱਠੇ ਹੋ ਜਾਂਦੇ, ਫੁੱਲਦੇ ਨੀ ਗੇ ਇੰਨੇ।
ਲੈ ਕੇ ਸਟਾਰਟ ਕੰਮ।
ਬਣਦੇ ਇਹ ਰਿਫਾਇੰਡ 'ਚ ਹੀ, ਸਾਰਿਆਂ ਨੂੰ ਪਤਾ ਹੋਣਾ, ਅੱਧਿਓਂ ਵੱਧ ਤੇ ਲੋਕ ਆਪਣੇ ਘਰ ਬਣਾਉਂਦੇ ਹੀ ਆ।
ਦੇਸੀ ਘਿਓ 'ਚ ਵੀ ਬਣ ਜਾਂਦੇ ਹੋਣੇ ਉੱਦਾਂ ਦੇ।
ਆਹੋ, ਦੇਸੀ ਘਿਓ 'ਚ ਵੀ ਬਣਦੇ ਹੈਗੇ, ਆਪਣੀ ਮਰਜ਼ੀ ਆ ਜਿਹਦੇ ਵਿੱਚ ਬਣਾਉਣੇ ਹੋਣ ਤੁਸੀਂ।
ਆਇਲੀ ਚਾਹੀਦਾ ਕੁਝ ਵੀ।
ਹਮ ਓਇਲੀ ਨਹੀਂ, ਜਾਂ ਤੇ ਰਿਫਾਇੰਡ 'ਚ ਜਾਂ ਫਿਰ ਦੇਸੀ ਘਿਓ 'ਚ।
ਤੇਲ 'ਚ ਨਹੀਂ ਬਣਦੇ ਹੋਣੇ ਹਨਾ ਸਰੋਂ ਦੇ 'ਚ।
ਨਾ, ਸਰ੍ਹੋਂ ਦੇ ਤੇਲ 'ਚ ਨਹੀਂ।
ਉਹ ਖੱਟੇ ਖੱਟੇ ਹੋ ਜਾਂਦੇ ਉਹਨਾਂ ਨਾਲ।
ਹਮ ਇਹ ਹੁਣ ਇਹ ਕਿ ਚਿੱਟੇ ਚਿੱਟੇ ਬਣਨੇ ਆ। ਸੂਜੀ ਦੇ ਤਾਂ ਵੈਸੇ ਵੀ ਚਿੱਟੇ ਬਣਦੇ, ਜੇ ਗੁੜ ਵਾਲੇ ਹੁੰਦੇ ਨਾ ਫਿਰ ਕਾਲੇ ਬਣਨੇ ਸੀ। ਵੇਖਾਂ, ਤੇਲ ਸੜ ਗਿਆ। ਛੋਟਾ ਜਿਹਾ ਟਰਾਈ ਕੀਤਾ ਪਹਿਲਾਂ। ਜੇ ਹੁੰਦੇ ਨਾ ਗੋਲ ਜਿਹੀ ਕੜਾਹੀ, ਫਿਰ ਉਹਦੇ ਵਿੱਚ ਇਕੱਠਾ ਹੋ ਜਾਂਦਾ ਵਾ। ਇੱਦਾਂ ਇਹ ਕਿ ਇਕੱਠਾ ਨਹੀਂ ਹੋਣਾ, ਇਹ 'ਚ ਮੈਂ ਦੋ ਤਿੰਨ ਇਕੱਠੇ ਪਾ ਸਕਦੀ ਨਾਲੇ।
ਇੱਧਰ ਖੀਰ ਵੀ ਤਿਆਰ ਹੋ ਚੱਲੀ ਹੈ। ਉਬਾਲਾ ਆਉਣ ਤੇ ਤਿਆਰ ਆ। ਬੜਾ ਵਧੀਆ ਬਣਿਆ ਨਿੱਕਾ ਜਿਹਾ। ਇੱਕ ਸਾਈਡ ਤੋਂ ਸੜ ਗਿਆ ਹੀ ਪਰ।
ਉਹ ਮੈਂ ਫੋਨ ਰੱਖਣ ਲੱਗ ਗਈ, ਕਰੋ ਟਰਾਈ, ਮਿੱਠਾ ਠੀਕ ਆ? ਫਿਰ ਮੈਂ ਬਾਕੀ ਦੇ ਪਾਉਂਦੀ ਆ।
ਗਰਮ ਵੀ ਬੜਾ ਹੈ ਤੇ।
ਦੱਸੋ ਖਾ ਕੇ, ਸਹੀ ਆ?
ਸਵਾਦ ਆ, ਪਰ ਮਿੱਠਾ ਥੋੜਾ ਜਿਹਾ ਘੱਟ ਵਾ। ਮਿੱਠਾ ਪਾਉਣਾ ਪੈਣਾ ਥੋੜਾ ਜਿਹਾ।
ਚਲੋ, ਮਿੱਠਾ ਹੋਰ ਪਾ ਦਿੰਦੀ ਆ ਮੈਂ।
ਪਾ ਲਿਆ ਮਿੱਠਾ ਥੋੜਾ ਜਿਹਾ।
ਪਾਤਾ ਪਾਤਾ। ਅੱਛਾ।
ਐਰਕਾਂ ਥੋੜਾ ਵੱਡਾ ਬਣਾਇਓ ਨਾ।
ਨਹੀਂ, ਹੁਣ ਅੱਗੇ ਤੇ ਮੈਂ ਮਿੱਠਾ ਚੈੱਕ ਕਰਨ ਵਾਸਤੇ ਛੋਟਾ ਜਿਹਾ ਬਣਾਇਆ, ਹੁਣ ਮੈਂ ਵੱਡਾ ਵੇਖ ਹੀ ਲਿਓ ਆਪ ਹੀ।
ਹੂੰ।
ਹੂੰ, ਕਿੱਡਾ ਵਧੀਆ ਬਣੇਗਾ।
ਹੂੰ।
ਰੰਗ ਕਿੱਡਾ ਸੋਹਣਾ ਆਇਆ ਨਾ।
ਬਣਿਆ ਨਾ ਆਮਲੇਟ ਵਰਗਾ।
ਹਾਂ, ਪਰ ਇਹ ਆਮਲੇਟ ਨਹੀਂ, ਇਹ ਪੂੜੇ ਆ, ਸੂਜੀ ਦੇ ਪੂੜੇ।
ਹੁਣ ਅਗਲਾ
ਗੁੜ ਵਾਲੇ ਇਹ ਆ ਕਿ ਕਾਲੇ ਜਿਹੇ ਹੋ ਜਾਂਦੇ ਹਨਾ।
ਇਹ ਕਾਲੇ ਨਹੀਂ ਹੁੰਦੇ, ਇਦਾਂ ਦੇ ਟੇਸਟੀ ਲੱਗਦੇ ਆ।
ਥੋੜਾ ਥੋੜਾ ਹੀ ਪਾਇਆ ਜਿਹੜਾ ਪਤਲੇ ਪਤਲੇ ਰਹਿਣ।
ਇਹ ਆ ਕਿ ਵੀ ਜਿੱਥੇ ਪਾ ਦੋ ਉੱਥੇ ਪੈ ਜਾਣੇ ਆ। ਦੋ ਦੋ ਹੀ ਬਣਨੇ ਆ ਨਾ।
ਇੱਕ ਹੋਰ ਪੈਣਾ ਸੀ ਉਦਾਂ ਇੱਧਰਲੀ ਸਾਈਡ।
ਪੈ ਤੇ ਜਾਣਾ ਸੀ ਪਰ ਮੈਂ ਪਾਇਆ ਨਹੀਂ।
ਬੜਾ ਵਧੀਆ ਬਣਿਆ ਈ।
ਆਹੋ, ਰੈਡੀਮੇਡ ਵੀ ਇਦਾਂ ਦੇ ਹੀ ਹੁੰਦੇ ਆ।
ਹੂੰ, ਉਹ ਥੋੜਾ ਜਿਹਾ ਗੋਲ ਹੁੰਦੇ ਆ, ਅਸੀਂ ਥੋੜਾ ਗੋਲ ਕੀਤੇ ਨਹੀਂ ਆ।
ਕੋਈ ਨਹੀਂ, ਮੈਂ ਅਗਲਾ ਗੋਲ ਹੀ ਬਣਾ ਦਿੰਨੀ ਆ।
ਨਾਲੇ ਜਲਦੀ ਵੀ ਹੈ ਨਾ, ਵੀਡੀਓ ਬਣਾਉਣ ਵੀ ਜਾਣਾ ਮੈਡਮ ਨੇ।
ਸਹੀ ਗੱਲ ਆ। ਵੀਡੀਓ ਬਣਾਉਣ ਜਾਣਾ ਮੈਂ ਅਜੇ। ਹੁਣ ਵੇਖਿਓ ਮੈਂ ਗੋਲ ਜਿਹਾ ਬਣਾਉਣੀ ਆ। ਆ ਲਓ ਗੋਲ, ਠੀਕ ਆ, ਗੋਲ ਜਿਹਾ ਜੀ।
ਦੋ ਦੋ ਹੀ ਪਾਓ, ਦੋ ਦੋ ਹੀ ਵਧੀਆ ਬਣਦੇ ਆ।
ਇਹ ਆ ਲਓ ਗੋਲ। ਓਕੇ, ਐਤਕੀ ਅਸੀਂ ਤਿੰਨ ਪਾ ਦਿੰਨੇ ਆ।
ਪੂਨਮ ਦਾ ਇਹ ਹੈ ਕਿ ਜਦੋਂ ਕੋਈ ਚੀਜ਼ ਬਣਾਉਂਦੀ ਬਣਾਉਂਦੀ ਬੜੀ ਰੀਝ ਨਾਲ ਵਾ।
ਖਾਣੀ ਵੀ ਤੇ ਆਪ ਹੀ ਆ, ਫਿਰ ਰੀਝ ਨਾਲ ਬਣਾਈ ਆ ਤੇ ਫੇਰ ਹੀ ਇਹ ਗੱਲ ਬਣਨੀ ਆ। ਜੇ ਸਵਾਦ ਹੀ ਨਾ ਬਣੀ ਚੀਜ਼ ਤੇ ਫਿਰ ਫਾਇਦਾ ਕੀ ਆ ਟਾਈਮ ਭੰਨਣ ਦਾ ਵੀ ਤੇ ਚੀਜ਼ ਬਣਾ।
ਖੀਰ ਦਾ ਕਿੰਨਾ ਕੁ ਕੰਮ ਰਹਿ ਗਿਆ ਵਾ?
ਬਸ ਬਣ ਚੱਲੀ ਆ।
ਹੁਣ ਤੇ ਇਹਨਾਂ ਵੇਖ ਵੇਖ ਕੇ ਭੁੱਖ ਹੀ ਲੱਗੀ ਜਾਣ ਡਈ ਆ ਤੇ ਰਿਹਾ ਨਹੀਂ ਜਾਣ ਡਿਆ, ਛੇਤੀ ਛੇਤੀ ਬਣ ਜੇ ਖੀਰ ਵੀ।
ਆ ਉਹਨਾਂ ਵਾਸਤੇ ਲੈ ਜਾਂਗੇ।
ਹਾਂ, ਉਹਨਾਂ ਖੁਸ਼ ਹੋ ਜਾਣਾ।
ਹੋਰ ਮੈਂ ਤਾਂ ਬੜੇ ਦਿਨਾਂ ਦੀ ਉਹਨਾਂ ਨੂੰ ਕਹਿਣ ਡਈ ਸੀ ਕਿ ਵੀ ਮੈਂ ਪੂੜੇ ਬਣਾਈਏ ਬਣਾਈਏ, ਪਰ ਵੀਡੀਓ ਬਣਾਉਣ ਜਾਈਦਾ ਉੱਥੇ, ਵੀਡੀਓ ਬਣਾ ਕੇ ਭੱਜੇ ਆਈਦਾ।
ਕਿਸੇ ਚੀਜ਼ ਦਾ ਨਾਲੇ ਵੈਸੇ ਵੀ ਸਰਪ੍ਰਾਈਜ਼ ਮਿਲ ਜੇ ਨਾ, ਬੰਦਾ ਵੈਸੇ ਖੁਸ਼ ਹੋ ਜਾਂਦਾ ਵਾ।
ਹਮ, ਅੱਜ ਫਿਰ ਉਹਨਾਂ ਨੂੰ ਮੈਂ ਖੀਰ ਪੂੜਿਆਂ ਦਾ ਸਰਪ੍ਰਾਈਜ਼ ਦੇਣਾ। ਸਰਪ੍ਰਾਈਜ਼।
ਲਓ ਜੀ, ਹੁਣ ਸਾਡੀ ਖੀਰ ਤੇ ਮਾਲ ਪੂੜੇ ਤਿਆਰ ਹੋ ਗਏ ਆ ਤੇ ਅਸੀਂ ਖਾ ਲਈਏ। ਤੁਸੀਂ ਵੀ ਸਾਡੇ ਨਾਲ ਇੰਜੋਏ ਕਰਿਓ ਮਾਲ ਪੂੜੇ ਤੇ ਖੀਰ। ਬਾਕੀ ਸੁਲਾ ਮਾਰ ਸਕਦੇ ਆ, ਜੇ ਲਾਗੇ ਹੁੰਦੇ ਤਾਂ ਤੁਹਾਨੂੰ ਖਵਾ ਵੀ ਦਿੰਦੇ।
ਹੁਣ ਤਾਂ ਸੁਲਾ ਹੀ ਆ ਕੱਲੀ।
ਹੂੰ। ਦੱਸੋ ਹੁਣ ਖਾ ਕੇ ਮੇਰੀ ਮਿਹਨਤ ਦਾ ਫਲ ਕਿੱਦਾਂ ਦਾ ਲੱਗਾ ਵਾ?
ਬਹੁਤ ਸਵਾਦ।
ਸਵਾਦ ਆ?
ਬੜੇ ਸਵਾਦ ਬਣੇ ਈ। ਪਹਿਲੀ ਵਾਰ ਬਣਾਏਂਗੇ?
ਆਹੋ।
ਪਰ ਬਣੇ ਬੜੇ ਵਧੀਆ ਹੀ ਆ।
ਘਰ ਦੀ ਬਣੀ ਚੀਜ਼ ਕਦੇ ਮਾੜੀ ਹੁੰਦੀ ਆ?
ਖੀਰ ਵੀ ਬੜੀ ਸਵਾਦ ਬਣੀ ਤੇ ਪੂੜੇ ਵੀ ਬੜੇ ਸਵਾਦ ਬਣੇ।
ਹਮ।
ਕਿੱਦਾਂ ਦੇ ਲੱਗੇ ਫਿਰ? ਕਹਿ ਮੈਂ ਆਪ ਬਣਾਏ ਆ ਤੇ ਮੈਨੂੰ ਤੇ ਵਧੀਆ ਲੱਗਣੇ ਲੱਗਣੇ ਆ।
ਮੈਂ ਤੇ ਇੰਨੀ ਮਿਹਨਤ ਕੀਤੀ ਆ ਮੈਂ ਬਣਾਉਣ ਤੇ, ਦਸ ਮਾੜੇ ਲੱਗਣੇ? ਟੇਸਟ ਬਣਿਆ ਇਹਦਾ।
ਮੈਂ ਕਹਿਣ ਦੀ ਗੱਲ ਨਹੀਂ, ਸਵਾਦ ਬਣੇ ਬੜੇ ਆ।
ਹਮ।
ਬੜੇ ਸਵਾਦ ਲੱਗੇ। ਚਲੋ ਜੀ, ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਹੁਣ ਇੱਕ ਨਵੇਂ ਵਲੋਗ ਦੇ ਵਿੱਚ। ਹੁਣ ਡੇਲੀ ਵਲੋਗ ਆਇਆ ਕਰਨਗੇ ਤੇ ਸਾਰੇ ਭੈਣ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਚੈਨਲ ਨੂੰ ਲਾਈਕ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ।